ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ, ਰੈਗੂਲਰ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਰੈਗੂਲਰ ਭਰਤੀ ਹੈ ਜੀ, ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵੱਲੋਂ ਰੈਗੂਲਰ ਸਟਾਫ ਨਰਸਿਸ ਦੇ ਲਈ ਜੋ ਨੋਟੀਫਿਕੇਸ਼ਨ ਹੈ ਜਾਰੀ ਕਰ ਦਿੱਤਾ ਗਿਆ। ਬਹੁਤ ਵੱਡੀ ਭਰਤੀ ਹੈ, ਬਹੁਤ ਵਧੀਆ ਨੋਟੀਫਿਕੇਸ਼ਨ ਹੈ। ਪੂਰੀ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਹਾਂ ਪੋਸਟਾਂ ਦੇ ਸੰਬੰਧ ਵਿੱਚ। ਵੀਡੀਓ 'ਚ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵੱਲੋਂ ਅੱਜ ਨੋਟੀਫਿਕੇਸ਼ਨ ਜਾਰੀ ਹੋਇਆ ਜੀ। ਰੈਗੂਲਰ ਪੋਸਟਾਂ ਜੀ, ਇੱਕ ਸੌ ਵੀਹ ਪੋਸਟਾਂ ਸਟਾਫ ਨਰਸਸ ਦੇ ਲਈ ਇਹਨਾਂ ਵੱਲੋਂ ਜਾਰੀ ਹੋਈਆਂ। ਵੈਬਸਾਈਟ ਤੇ ਡਿਟੇਲਡ ਨੋਟੀਫਿਕੇਸ਼ਨ ਇਹਨਾਂ ਵੱਲੋਂ ਜਲਦ ਹੀ ਅਪਡੇਟ ਕਰ ਦਿੱਤਾ ਜਾਊਗਾ। ਹੋਰ ਜਾਣਕਾਰੀ ਦੇ ਲਈ, ਅਪਲਾਈ ਕਰਨ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ। W W W dot B F U H S dot A C dot in ਇਸ ਵੈਬਸਾਈਟ ਨੂੰ ਲੌਗਇਨ ਕਰ ਲਓ, ਗੂਗਲ ਦੇ ਵਿੱਚ ਸਰਚ ਕਰ ਸਕਦੇ ਹੋ। ਛੇ ਜੁਲਾਈ ਦੋ ਹਜ਼ਾਰ ਚੌਵੀ ਤੋਂ ਇਕੱਤੀ ਸੱਤ ਦੋ ਹਜ਼ਾਰ ਚੌਵੀ ਤੱਕ ਆਨਲਾਈਨ ਅਰਜ਼ੀਆਂ ਦੇ ਲਈ ਇਹਨਾਂ ਵੱਲੋਂ ਮੰਗ ਕੀਤੀ ਗਈ ਹੈ ਪੋਸਟਾਂ ਦੇ ਲਈ। ਰੈਗੂਲਰ ਪੋਸਟਾਂ ਜੀ। ਯੋਗਤਾ, ਨਿਯਮਾਂ, ਸ਼ਰਤਾਂ ਜੋ ਵੀ ਹੋਣਗੀਆਂ ਪੋਸਟਾਂ ਦੇ ਸੰਬੰਧ ਵਿੱਚ, ਇਹਨਾਂ ਦੀ ਵੈਬਸਾਈਟ ਤੇ ਜਲਦ ਹੀ ਉਹਦੇ ਸੰਬੰਧ ਵਿੱਚ ਡਿਟੇਲਡ ਨੋਟੀਫਿਕੇਸ਼ਨ ਹੈ ਅਪਲੋਡ ਕਰ ਦਿੱਤਾ ਜਾਊਗਾ। ਜਿਵੇਂ ਹੀ ਇਹਨਾਂ ਵੱਲੋਂ ਉਹ ਡਿਟੇਲਡ ਨੋਟੀਫਿਕੇਸ਼ਨ ਅਪਲੋਡ ਹੁੰਦਾ, ਤੁਹਾਡੇ ਲਈ ਆਪਾਂ ਇੱਕ ਉਹਦੇ ਲਈ ਸਪੈਸ਼ਲ ਵੀਡੀਓ ਲੈ ਕੇ ਆਵਾਂਗੇ। ਪੂਰੀ ਜਾਣਕਾਰੀ ਤਹਿਤ ਆਪਾਂ ਤੁਹਾਡੇ ਨਾਲ ਨੋਟੀਫਿਕੇਸ਼ਨ ਸਾਂਝਾ ਕਰਾਂਗੇ ਵੀਡੀਓ ਦੇ ਵਿੱਚ। ਤਾਂ ਬਹੁਤ ਵੱਡਾ ਅਪਡੇਟ ਹੈ ਜੀ, ਬਹੁਤ ਵੱਡੀ ਜਾਣਕਾਰੀ ਹੈ ਮੈਡੀਕਲ ਸਟੂਡੈਂਟਸ ਦੇ ਲਈ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ ਰੈਗੂਲਰ ਸਟਾਫ ਨਰਸਸ ਦੇ ਲਈ ਇੱਕ ਸੌ ਵੀਹ ਪੋਸਟਾਂ ਜੋ ਜਾਰੀ ਕਰ ਦਿੱਤੀਆਂ ਗਈਆਂ ਤੇ ਵੈਬਸਾਈਟ ਤੇ ਅਪਡੇਟਸ ਤੁਸੀਂ ਚੈੱਕ ਕਰਦੇ ਰਹੋ, ਸਾਡੇ ਚੈਨਲ ਦੇ ਨਾਲ ਵੀ ਜੁੜੇ ਰਹੋ। ਤੁਹਾਨੂੰ ਡਿਟੇਲ ਨੋਟੀਫਿਕੇਸ਼ਨ ਜਲਦੀ ਹੀ ਇਹਨਾਂ ਦੀ ਵੈਬਸਾਈਟ ਤੇ ਮਿਲੂਗਾ ਤੇ ਸਾਡੇ ਚੈਨਲ ਤੇ ਮਿਲੂਗਾ। ਤਾਂ ਇਹ ਜੀ ਬਹੁਤ ਵੱਡੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।